ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼ਹੀਦੀ ਜੋੜ ਮੇਲ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ, ਸਫਾਈ ਦੇ ਜਿਹੜੇ ਕਾਰਜ ਨੇ ਉਹ ਚਲਾਏ ਜਾ ਰਹੇ ਨੇ ਤੇ ਦੂਜੇ ਪਾਸੇ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਰੋਪੜ ਰੇਂਜ ਦੇ DIG HS Bhullar ਹੋਰਾਂ ਵੱਲੋਂ ਪੁਲਿਸ ਅਧਿਕਾਰੀਆਂ ਮੁਲਾਜ਼ਮਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਉਹਨਾਂ ਦੀਆਂ ਡਿਊਟੀਆਂ ਨਿਰਧਾਰਤ ਕੀਤੀਆਂ ਗਈਆਂ ਨੇ। ਨਾਲ ਹੀ ਉਹਨਾਂ ਨੇ ਇੱਕ ਸਖਤ ਚੇਤਾਵਨੀ ਦੇ ਦਿੱਤੀ ਹੈ। ਕਹਿੰਦੇ ਕਿ ਇੱਥੇ ਪਵਿੱਤਰ ਥਾਂ ਦੇ ਉੱਤੇ ਦੂਰੋਂ ਦੂਰੋਂ ਸੰਗਤ ਨੇ ਨਤਮਸਤਕ ਹੋਣ ਵਾਸਤੇ ਆਉਣਾ ਹੈ, ਇਸ ਕਰਕੇ ਇੱਕ ਤਾਂ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ ਹੈ ਤੇ ਦੂਸਰਾ ਕੋਈ ਵੀ ਪੁਲਿਸ ਮੁਲਾਜ਼ਮ, ਕੋਈ ਵੀ ਅਫਸਰ ਇਹਨਾਂ ਦਿਨਾਂ ਦੇ ਦੌਰਾਨ ਸ਼ਰਾਬ ਅਤੇ ਮਾਂਸ ਦਾ ਸੇਵਨ ਨਹੀਂ ਕਰੇਗਾ। ਕਹਿੰਦੇ ਕਿਉਂਕਿ ਤੁਹਾਡੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਉੱਥੇ ਵੀ ਅਜਿਹਾ ਨਹੀਂ ਕਰਨਾ। ਬਾਕੀ ਤੁਹਾਡੇ ਲੰਗਰਾਂ ਦਾ ਪ੍ਰਬੰਧ ਆ ਉਹ ਪੁਲਿਸ ਵੱਲੋਂ ਵੀ ਹੈ ਤੇ ਇਸ ਤੋਂ ਇਲਾਵਾ ਗੁਰੂ ਘਰ ਦੇ ਵੱਲੋਂ ਵੀ ਲੰਗਰ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ, ਸੰਗਤ ਵੱਲੋਂ ਲੰਗਰ ਲਗਾਏ ਜਾ ਰਹੇ ਨੇ, ਇਸ ਕਰਕੇ ਉਹਦੀ ਕੋਈ ਵੀ ਪਰਵਾਹ ਨਹੀਂ ਕਰਨੀ, ਪਰ ਨਸ਼ੇ ਪੱਤੇ ਤੋਂ ਦੂਰ ਰਹਿਣ ਦੀ ਹਦਾਇਤ DIG ਸਾਹਿਬ ਵੱਲੋਂ ਕਰ ਦਿੱਤੀ ਗਈ ਹੈ।
ਚਾਹੇ ਐਸਪੀ ਪੱਧਰ ਤੱਕ ਹੈ, ਹਰੇਕ ਮੁਲਾਜ਼ਮ ਨੂੰ ਬਰੀਫ ਕਰੋ। CC2 certificate ਤਾਂ ਸਾਰਿਆਂ ਨੂੰ ਹੀ ਜਾਏਗਾ ਜਿਹਨੇ ਫੋਰਸ ਆਈ ਹੈ। ਹਾਂ, ਜਿਹਨੇ ਕੋਈ ਖਰਾਬੀ ਕੀਤੀ, ਜਿਹਨੇ ਆਪਣੀ ਡਿਊਟੀ ਤੇ ਗੈਰਹਾਜ਼ਰ ਰਿਹਾ ਜਾਂ ਉਹਨੇ ਡਿਊਟੀ ਸਿੰਸੀਅਰਲੀ ਨਾ ਕੀਤੀ, ਉਹ ਤੁਸੀਂ ਚੈੱਕ ਕਰਕੇ ਦੱਸਣਾ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਵੀ ਲਵਾਂਗੇ। ਇਹ ਨਹੀਂ ਵੀ ਜਿਹੜਾ ਕੋਈ ਡਿਊਟੀ ਨਾ ਕਰੇ, ਡਿਊਟੀ ਤੋਂ ਭੱਜੇ, ਗੈਰਹਾਜ਼ਰ ਹੋਵੇ, ਉਹਨਾਂ ਦੇ ਖਿਲਾਫ ਐਕਸ਼ਨ। ਦੂਜਾ, ਇਸ ਥਾਂ ਤੇ ਸਾਰਾ ਲੰਗਰ ਦਾ ਜਿਹੜਾ ਪ੍ਰਬੰਧ ਬਹੁਤ ਚੰਗੀ ਤਰ੍ਹਾਂ ਸੇਵਾਦਾਰਾਂ ਨੇ ਕੀਤਾ ਹੋਇਆ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੀਤਾ, ਪੁਲਿਸ ਵੱਲੋਂ, ਡਿਸਟ੍ਰਿਕਟ ਪੁਲਿਸ ਵੱਲੋਂ ਹਰੇਕ ਮੁਲਾਜ਼ਮ ਦੇ ਰਹਿਣ ਦਾ ਅਰੇਂਜਮੈਂਟ ਕੀਤਾ ਹੋਇਆ। ਉਹ ਆਪਣੀ ਫੋਰਸ ਨੂੰ ਬਰੀਫ ਕਰੋ, ਉੱਥੇ ਹਾਜ਼ਰ ਨੇ, ਸ਼ਿਫਟਾਂ ਦੇ ਵਿੱਚ ਡਿਊਟੀ ਚੱਲੇਗੀ, ਕਿਸੇ ਨੇ ਕੋਈ ਆਪਣੀ ਡਿਊਟੀ ਜਿਹੜੀ ਉਹ ਛੱਡਣੀ ਨਹੀਂ, ਚਾਹੇ ਅਫਸਰ ਹੈ ਚਾਹੇ ਕੋਈ ਥੱਲੇ ਵਾਲਾ। ਅਗਲੀ ਗੱਲ, ਜਿੰਨੇ ਦਿਨ ਇਹ ਸਭਾ ਚੱਲਣੀ ਹੈ, ਇੱਕ ਸ਼ੋਕ ਸਭਾ, ਇੱਕ ਜੋੜ ਮੇਲ ਹੈ, ਸੰਗਤਾਂ ਦਾ ਜੋੜ ਮੇਲ। ਸ਼ੋਕ ਦੇ ਵਿੱਚ ਆਉਣਾ ਸਾਰਿਆਂ ਨੇ, ਸਭਾ ਦੇ ਵਿੱਚ ਆਉਣਾ, ਐਡੀ ਵੱਡੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਟ ਕਰਨ ਉਹਨੇ ਆਉਣਾ। ਕਿਸੇ ਵੀ ਅਫਸਰ ਨੇ, ਕਿਸੇ ਵੀ ਮੁਲਾਜ਼ਮ ਨੇ ਦਾਰੂ ਜਾਂ ਨੌਨ ਵੈਜ ਦਾ ਇਸਤੇਮਾਲ ਨਹੀਂ ਕਰਨਾ। ਜਿਹੜੇ ਹੋਟਲਾਂ 'ਚ ਤੁਹਾਡੇ ਕਮਰੇ ਅਸੀਂ ਬੁੱਕ ਕਰਾਏ ਨੇ, ਉੱਥੇ ਉਹਨਾਂ ਨੂੰ ਕਲੀਅਰ ਕੱਟ ਅਸੀਂ ਇੰਸਟਰਕਸ਼ਨ ਦਿੱਤੀਆਂ ਨੇ ਵੀ ਕਿਸੇ ਨੂੰ ਕੋਈ ਅਫਸਰ ਦਾਰੂ ਮੰਗੀ ਜਾਵੇ ਜਾਂ ਕੋਈ ਨੌਨ ਵੈਜ ਮੰਗੀ ਜਾਵੇ, ਨੋ। ਲੰਗਰ ਇੱਥੇ ਆ, ਇੱਥੋਂ ਛਕੋ। ਜੇ 4-5 ਦਿਨ ਆਪਾਂ ਸਭਾ ਦੇ ਵਿੱਚ ਡਿਊਟੀ ਨਿਭਾਵਾਂਗੇ, ਵਧੀਆ ਤਰੀਕੇ ਡਿਊਟੀ ਕਰ ਲਾਂਗੇ ਤਾਂ ਗੁਰੂ ਘਰ ਆਪਣੀ ਹਾਜ਼ਰੀ ਲੱਗ। ਇਸ ਚੀਜ਼ ਤੋਂ 4-5 ਦਿਨ ਰਹਿਤ ਰਹਿ ਜਾਈਏ ਤੇ ਚੰਗੀ ਗੱਲ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਰਿਕੁਐਸਟ ਕਰਾਂਗਾ, ਨਾ ਤੁਹਾਡਾ ਕੋਈ ਮੁਲਾਜ਼ਮ, ਨਾ ਤੁਸੀਂ ਕੋਈ ਵੀ ਨਸ਼ੇ ਕਿਸੇ ਦਾ ਇਸਤੇਮਾਲ ਨਾ ਕਰੇ, ਕੋਈ ਦਾਰੂ ਨਾ ਪੀਵੇ, ਕੁਝ ਹੋਰ ਨਾ ਕਰੇ। ਖਾਸ ਤੌਰ ਤੇ ਜਿਹੜੇ ਨਾਈਟ ਡਿਊਟੀ ਵਾਲੇ ਨੇ, ਉਹਨਾਂ ਨੂੰ ਜ਼ਰੂਰ ਸਮਝਾਉਣਾ ਪਏਗਾ, ਕਿਉਂਕਿ ਉਹ ਕਦੇ ਇਸ ਤਰ੍ਹਾਂ ਦੀ ਗਲਤੀ ਕਰਕੇ ਸੰਗਤ ਨਾਲ ਮਿਸਬਿਹੇਵ ਨਾ ਕਰਨ।
ਦੱਸ ਦਈਏ ਕਿ ਹਰ ਸਾਲ ਹੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਹੋਰਾਂ ਦੀ ਯਾਦ ਦੇ ਵਿੱਚ shaheedi sabha ਜੁੜਦੀ ਹੈ। sri fatehgarh sahib ਵਿਖੇ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਤੇ ਇਸ ਦੌਰਾਨ ਕਾਫੀ ਕੁਝ ਦੇਖਣ ਨੂੰ ਵੀ ਮਿਲਦਾ ਹੈ। ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਦੂਰ ਦੁਰਾਡੇ ਤੋਂ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ। ਇਸ ਵਾਰ ਵੀ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਸਾਰੀ ਮੁਸਤੈਦੀ ਦੇ ਨਾਲ ਹੀ ਇਹ ਸ਼ੋਕ ਸਭਾ ਹੈ ਜਿਹੜੀ ਉਹ ਹੋਵੇਗੀ। ਸ਼ਹੀਦੀ ਜੋੜ ਮੇਲ ਵੀ ਕਿਹਾ ਜਾਂਦਾ ਹੈ। ਸੋ ਕਿਸ ਤਰ੍ਹਾਂ ਦੇ ਪ੍ਰਬੰਧ ਪੁਲਿਸ ਵੱਲੋਂ ਹੋਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।